ਹੁਣ ਤੁਸੀਂ ਮੈਨੂੰ ਨੌਕਰ ਵਾਲਾ ਗੀਤ ਵੀ ਸੁਣਾ ਤਾ ਨਾ।
ਅੱਛਾ।
ਤੇ ਪਤੀ ਪਤਨੀ ਵਾਲਾ ਵੀ ਸੁਣਾ ਤਾ ਨਾ।
ਹਾਂ।
ਤੇ ਤੁਸੀਂ ਮੈਨੂੰ ਨਾ ਅੱਜ ਫਿਰ ਦਿਓਰ ਭਰਜਾਈ ਵਾਲਾ ਕੋਈ ਵਧੀਆ ਜਿਹਾ ਘੈਂਟ ਜਿਹਾ ਗੀਤ ਸੁਣਾਓ ਕੋਈ। ਤੁਸੀਂ ਦਿਓਰ ਭਰਜਾਈ ਦੇ ਗੀਤ ਤਾਂ ਮੈਨੂੰ ਬਹੁਤ ਸੁਣਾ ਤੇ।
ਹਾਂ।
ਪਰ ਅੱਜ ਕੋਈ ਵੱਖਰਾ ਜਿਹਾ ਗੀਤ ਕੋਈ ਹੋਰ ਸੁਣਾਓ।
ਨਵਾਂ ਹੀ ਸੁਣਾਉਂਦੀ ਆ ਭਾਈ ਅੱਜ।
<laughs> ਨਵਾਂ ਗੀਤ ਸੁਣਾਉਂਗੇ?
ਨਵਾਂ ਸੁਣਾਉਂਦੀ ਆ। ਉਹ ਭਾਈ ਜਦ ਦਿਓਰ ਲੈਣ, ਉਹ ਭਾਈ ਤੋਰ ਦਿੰਦਾ ਵੀ ਆਪਦੀ ਭਾਬੀ ਨੂੰ ਦੇ ਆ।
ਅੱਛਾ।
ਦਿਓਰ ਆ ਜਾਂਦਾ ਭਾਬੀ ਨੂੰ ਲੈਣ। ਉਹ ਫਿਰ ਉਹ ਕਹਿੰਦੀ ਹੈਗੀ, ਮੈਂ ਦਿਓਰ ਨਾਲ ਨਹੀਂ ਜਾਣਾ, ਮਾਂ ਨੂੰ ਕਹਿੰਦੀ ਆ ਵੀ ਮੈਂ ਨਹੀਂ ਦਿਓਰ ਨਾਲ ਜਾਂਦੀ। ਮਾਂ ਕਹਿੰਦੀ ਆ, ਘਰ ਆਏ ਸੱਜਣ ਨਹੀਂ ਮੋੜਦੀ ਧੀਏ, ਨਾਲ ਤੇਰੇ ਭਾਈ ਨੂੰ ਤੋਰੂੰ। ਫਿਰ ਐਂ ਤੋਰਦੀ ਆ ਭਾਈ, ਫਿਰ ਉਹ ਜਾ ਕੇ ਜਾਂਦੀ ਆ ਉਹ ਤੋਂ। ਉਹ ਕਹਿੰਦੀ ਆ, ਦੇਵਰ ਦੀਆਂ ਅੱਖੀਆਂ ਗਹਿਰੀਆਂ, ਵੀ ਮੈਂ ਨਹੀਂ ਜਾਂਦੀ ਦੇਵਰ ਨਾਲ।
ਵੀ ਦੇਵਰ ਦੀ ਚਾਲ ਚੱਲਣ ਠੀਕ ਨਹੀਂ ਹੈ।
ਹਾਂ, ਹਾਂ। ਉਹ ਮਾਂ ਕਹਿੰਦੀ ਆ, ਮੈਂ ਤੇਰੇ ਭਾਈ ਨੂੰ ਤੋਰੂੰ ਨਾਲ।
ਹਾਂ।
ਵੀ ਵਗ ਜਾ ਧੀਏ, ਕੋਈ ਨਹੀਂ, ਮੈਂ ਘਰ ਆਏ ਸੱਜਣ ਨਹੀਂ ਮੋੜਦੀ।
ਅੱਛਾ।
ਹਾਂ।
ਵੀ ਤੇਰੇ ਭਰਾ ਨੂੰ ਨਾਲ ਤੋਰ ਦੂੰਗੀ, ਪਰ ਤੇਰੇ ਹੈਂ ਵੀ ਤੂੰ ਜਾਣਾ ਪਊ।
ਤੂੰ ਜਾ।
ਹਾਂ, ਫਿਰ ਉਹ ਵਗ ਜਾਂਦੀ ਆ ਉੱਥੇ।
ਫਿਰ ਉਹ ਵਗ ਜਾਂਦੀ ਆ।
ਹਾਂ।
ਤੇ ਜਾ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਆ, ਕੀ ਤੁਸੀਂ ਹੋ ਗਏ ਬਿਮਾਰ ਬੇਕੰਥਾ?
ਹਾਂ। ਹਾਂ।
ਕੀ ਤੁਹਾਨੂੰ ਚੜ੍ਹਿਆ ਬੁਖਾਰ?
ਹਾਂ।
ਬਈ ਛੋਟਾ ਵੀਰ ਕਿਉਂ ਤੋਰਿਆ?
ਅੱਛਾ।
ਉਹ ਕਹਿੰਦਾ, ਨਾ ਮੈਂ ਹੋਇਆ ਬਿਮਾਰ ਨੀ ਗੋਰੀਏ, ਨਾ ਮੈਨੂੰ ਚੜ੍ਹਿਆ ਬੁਖਾਰ, ਛੋਟਾ ਵੀਰ ਨੀ ਲਾਡ ਦਾ।
ਅੱਛਾ।
ਉਹ ਕਹਿੰਦੀ, ਲਾਡ ਕਰੇ ਮਾਂ ਨਾ, ਲਾਡ ਕਰੇ ਭੈਣ ਨਾ।
ਹਾਂ।
ਵੀ ਸਾਡੀ ਸਾਂਭਣੀ ਬੇਜੁੱਤੀ।
ਵੀ ਮਤਲਬ ਮੇਰੀ ਜੁੱਤੀ ਨਹੀਂ ਸਿਆਣਦੀ ਉਹਨੂੰ, ਐਂ ਕਹਿੰਦੀ ਐ।
ਐਂ ਕਹਿੰਦੀ ਆ।
ਵੀ ਮੈਂ ਮਤਲਬ ਕਿ ਮੇਰਾ ਤਾਂ ਕੁਛ ਨਹੀਂ ਲੱਗਦਾ ਗਾ ਉਹ।
ਮੇਰਾ ਤਾਂ ਕੁਛ ਨਹੀਂ ਲੱਗਦਾ, ਮੇਰਾ ਸ਼ਰੀਕ ਆ।
ਹਾਂ, ਵੀ ਤੁਹਾਡੀ ਮਾਂ ਲਾਡ ਕਰੇ, ਤੁਹਾਡੀ ਭੈਣ ਲਾਡ ਕਰੇ, ਤੂੰ ਲਾਡ ਕਰ, ਹੈਂ।
ਹਾਂ, ਤੂੰ ਲਾਡ ਕਰ।
ਵੀ ਮੇਰਾ ਤਾਂ ਸ਼ਰੀਕ ਹੈ, ਮੇਰੇ ਤਾਂ ਪੈਰ ਦੀ ਜੁੱਤੀ ਹੈ।
ਭਾਈ ਨੂੰ ਪਿਆਰਾ ਹੁੰਦਾ ਛੋਟਾ ਭਾਈ।
ਹਾਂ।
ਉਹ ਤਾਂ ਤੋਰਦਾ ਵੀ ਚੱਲ ਤੂੰ ਆਪਣੀ ਭਾਬੀ ਨੂੰ ਲਿਆ।
ਹਾਂ, ਪਹਿਲਾਂ ਬੀਬੀ ਦਿਓਰ ਭਰਜਾਈਆਂ ਦੇ ਪਿਆਰ ਬਹੁਤ ਹੁੰਦਾ ਸੀ, ਹੈ ਨਾ?
ਹੁੰਦਾ ਸੀ ਬਹੁਤ ਭਾਈ।
ਲੈ ਕੇ ਆਇਆ ਕਰਦੇ ਹਨਾ ਬੀਬੀ ਪਹਿਲਾਂ?
ਲੈ ਕੇ ਆਇਆ ਕਰਦੇ, ਹਾਂ। ਦਿਓਰ ਵੀ ਨਹੀਂ ਜਿਹੇ ਜਿਹੇ ਹੁੰਦੇ, ਨਾ ਭਰਜਾਈਆਂ ਇਹੋ ਜਿਹੀਆਂ ਹੁੰਦੀਆਂ ਸੀਆਂ। ਮਾਂ ਪਿਓ ਵੀ ਤੋਰ ਦਿੰਦੇ ਤੇ ਐਂ ਨਹੀਂ ਤੇ ਕਹਿੰਦੀ ਵੀ ਨਾ ਅਸੀਂ ਨਹੀਂ ਤੋਰਨਾ ਭਾਈ, ਸਾਡਾ ਪਰੌਣਾ ਨਹੀਂ ਆਇਆ। ਨਾ, ਮਾਂ ਪਿਓ ਵੀ ਤੋਰ ਦਿੰਦੇ ਤੇ।
ਕੋਈ 100 ਚੋਂ ਇੱਕ ਦਿਓਰ ਇਹੋ ਜਿਹਾ ਹੁੰਦਾ ਹੋਊਗਾ ਜਿਹੜਾ ਮਤਲਬ ਕਿ ਨਾ ਜਿਹਤੇ ਇਹ ਗੀਤ ਬਣਿਆ ਇਹੋ ਜਿਹਾ ਨਾ।
ਹਾਂ।
ਵੈਸੇ ਤਾਂ ਦਿਓਰਾਂ ਤੇ ਵਧੀਆ ਗੀਤ ਬਣੇ ਹੁੰਦੇ ਆ ਨਾ।
ਬਣੇ ਹੁੰਦੇ ਨੇ ਸੱਚੀ।
ਮੇਰਾ ਤਾਂ ਬੀਬੀ ਕੋਈ ਦਿਓਰ ਹੀ ਨਹੀਂ ਸੀਗਾ, ਮੈਨੂੰ ਤਾਂ ਕੋਈ ਨਹੀਂ ਲੈਣ ਗਿਆ।
ਤੇਰਾ ਤਾਂ ਦਿਓਰ ਹੈ ਨਹੀਂ ਭਾਈ। ਇਹ ਮੱਖਣ ਤਾਂ ਦਿਓਰ ਸੀ, ਇਹ ਲੈ ਆਉਂਦਾ ਹੁੰਦਾ, ਮਨਜੀਤ ਨੂੰ ਵੀ ਕਈ ਵਾਰ ਲਿਆਇਆ ਤੀ, ਗੁਰਦੀਪ ਨੂੰ ਵੀ।
ਕੌਣ?
ਮੱਖਣ ਲੈ।
ਅੱਛਾ, ਮੇਰੇ ਘਰ ਵਾਲਾ ਲੈ ਕੇ ਆਇਆ ਸੀ ਆਪਦੀ ਭਰਜਾਈਆਂ ਨੂੰ, ਹੈਂ?
ਹੋਰ।
ਅੱਛਾ, ਤੁਹਾਡਾ ਮੱਖਣ ਹੈ?
ਹਾਂ, ਸਾਡਾ ਮੱਖਣ। ਹੋਰ।
ਅੱਛਾ, ਹਾਂ, ਫਿਰ ਉਦੋਂ ਤਾਂ ਲੈ ਕੇ ਆਇਆ ਕਰਦੇ, ਸਹੀ ਗੱਲ।
ਕੋਈ ਨਿੰਦ ਵਿਚਾਰ ਨਹੀਂ ਸੀ ਹੁੰਦੀ ਵੀ ਰਹੀ ਜੀ। ਹਾਂ।
ਚੱਲ ਫਿਰ ਸੁਣਾਓ ਬੇਬੇ।
ਸੁਣਾ ਦਿੰਦੀ ਆ ਭਾਈ।
ਸੁਣਾ ਦੇ।
ਰਿੰਨੀ ਤੀ ਮਸਰਾਂ ਦੀ ਦਾਲ ਨੀ ਮਾਏ, ਰਿੰਨੀ ਤੀ ਮਸਰਾਂ ਦੀ ਦਾਲ ਨੀ ਮਾਏ, ਕੋਈ ਪਰਾਹੁਣਾ ਨੀ ਆ ਗਿਆ, ਕੋਈ ਰਾਉਣਾ ਨੀ ਆ ਗਿਆ। ਦੇਵਰ ਨਾਲੇ ਨਾ ਜਾਵਾਂ ਨੀ ਮਾਏ, ਦੇਵਰ ਨਾਲੇ ਨਾ ਜਾਵਾਂ ਨੀ ਮਾਏ, ਦੇਵਰ ਅੱਖੀਆਂ ਨੀ ਗਹਿਰੀਆਂ, ਦੇਵਰ ਅੱਖੀਆਂ ਨੀ ਗਹਿਰੀਆਂ। ਘਰ ਆਏ ਸੱਜਣਾ ਮੋੜਾਂ ਨੀ ਧੀਏ, ਘਰ ਆਏ ਸੱਜਣਾ ਮੋੜਾਂ ਨੀ ਧੀਏ, ਨਾਲ ਤੋਰੂੰ ਤੇਰੇ ਨੀ ਵੀਰ ਨੂੰ, ਨਾਲ ਤੋਰੂੰ ਤੇਰੇ ਨੀ ਵੀਰ ਨੂੰ। ਕੀ ਤੁਸੀਂ ਹੋ ਗਏ ਬਿਮਾਰ ਵੇ ਕਾਂਤਾ, ਕੀ ਸੋਨੂੰ ਚੜ੍ਹਿਆ ਬੁਖਾਰ ਵੇ ਕਾਂਤਾ, ਛੋਟਾ ਜਿਹਾ ਵੀਰ ਨਾ ਕਿਉਂ ਤੋਰਿਆ। ਮਾਂ ਮੈਨੂੰ ਚੜ੍ਹਿਆ ਬੁਖਾਰ ਨੀ ਨਾਜੋ, ਨਾ ਮੈਂ ਹੋਇਆ ਬਿਮਾਰ ਨੀ ਨਾਜੋ, ਛੋਟਾ ਜਿਹਾ ਵੀਰ ਨਾ ਨੀ ਲਾਡਲਾ। ਲਾਡ ਕਰੇ ਭੈਣਾਂ ਨਾਲ ਵੇ ਕਾਂਤਾ, ਲਾਡ ਕਰੇ ਮਾਂ ਦੇ ਨਾਲ ਵੇ ਕਾਂਤਾ, ਸਾਡੀ ਤਾਂ ਸਾਮਣੀ ਵੇ ਜੁੱਤੜੀ। ਇੰਨਾ ਹੀ ਹੈ।
ਇੰਨਾ ਹੀ ਹੈ। ਬਹੁਤ ਸੋਹਣਾ ਗੀਤ ਹੈ ਵੀ, ਬਹੁਤ ਸੋਹਣਾ ਗਾਇਆ। ਲਓ ਜੀ, ਅਸੀਂ ਗੀਤ ਸੁਣਾ ਤਾ ਜੀ ਬੇਬੇ ਨੇ, ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਬੇਨਤੀ ਹੈ ਜੀ ਤੁਹਾਨੂੰ, ਕਿਉਂਕਿ ਬੇਬੇ ਜੀ ਨੇ ਬਹੁਤ ਸੋਹਣਾ ਗੀਤ ਗਾਇਆ। ਮੈਨੂੰ ਇਹ ਗੀਤ ਆਉਂਦਾ ਨਹੀਂ ਗਾ, ਬੇਬੇ ਨੂੰ ਬਹੁਤ ਵਧੀਆ ਗੀਤ ਆਉਂਦੇ ਨੇ ਤੇ ਦਿਓਰ ਭਰਜਾਈ ਵਾਲਾ। ਤੇ ਤੁਸੀਂ ਸਬਸਕ੍ਰਾਈਬ ਵੀ ਕਰ ਲੈਣਾ ਮੇਰੇ ਚੈਨਲ ਨੂੰ, ਜੇ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਹੋ, ਤੇ ਅੱਗੇ ਸ਼ੇਅਰ ਕਮੈਂਟ ਵੀ ਕਰ ਦੇਣਾ ਜੀ। ਤੇ ਇੱਕ ਚੈਨਲ ਸਾਡਾ ਹੋਰ ਚੱਲਦਾ ਹੈ ਜੀ, ਮਹਿਕ ਦੀਆਂ ਤੰਦਾਂ, ਉਹ ਵੀ ਤੁਸੀਂ ਸਬਸਕ੍ਰਾਈਬ ਕਰ ਲੈਣਾ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਬਹੁਤ ਸਹਿਯੋਗ ਦੇ ਰਹੇ ਹੋ ਤੇ ਬਹੁਤ ਵਧੀਆ ਸਾਡਾ ਚੈਨਲ ਚੱਲ ਰਿਹਾ ਜੀ। ਧੰਨਵਾਦ ਜੀ।